ਜਦੋਂ ਸੜਕ ਤੇ ਹੀ ਬੱਚੇ ਨੂੰ ਜਨਮ ਦੇਣ ਵਾਲੀ ਔਰਤ ਲਈ ਮਸੀਹਾ ਬਣੀ ਸਰਬੱਤ ਦਾ ਭਲਾ ਸੁਸਾਇਟੀ। ਬੰਧੂਆ ਬਣਾ ਕੇ ਰੱਖੇ ਗਏ ਮਜ਼ਦੂਰਾਂ ਨੂੰ ਕੈਦ ਤੋਂ ਮੁਕਤ ਕਰਾਉਣ ਵਿੱਚ ਅਹਿਮ ਰੋਲ ਨਿਭਾਉਣ ਵਾਲੀ ਸੰਸਥਾ ਸਰਬੱਤ ਦਾ ਭਲਾ ਦੇ ਮੈਂਬਰਾਂ ਨੇ ਸੜਕ ਤੇ ਹੀ ਬੱਚੇ ਨੂੰ ਜਨਮ ਦੇਣ ਵਾਲੀ ਇੱਕ ਔਰਤ ਲਈ ਮਸੀਹਾ ਬਣ ਕੇ ਪਹੁੰਚ ਗਏ। ਨਿਸ਼ਾ ਨਾਮ ਦੀ 26 ਸਾਲਾਂ ਦੀ ਪ੍ਰਵਾਸੀ ਔਰਤ ਨੂੰ ਮੋਟਰਸਾਈਕਲ ਤੇ ਹਸਪਤਾਲ ਲਿਜਾਂਦਿਆਂ ਰਸਤੇ ਵਿੱਚ ਹੀ ਦਰਦ ਹੋਣਾ ਸ਼ੁਰੂ ਹੋ ਗਿਆ ਅਤੇ ਦੀਨਾਨਗਰ ਦੇ ਬੱਸ ਸਟੈਂਡ ਦੇ ਨੇੜੇ ਸਥਿਤ ਵਿਵੇਕਾਨੰਦ ਸਕੂਲ ਦੇ ਬਾਹਰ ਹੀ ਸੜਕ ਦੇ ਉੱਤੇ ਡਿੱਗ ਪਈ ਅਤੇ ਬੱਚੇ ਨੂੰ ਜਨਮ ਦੇ ਦਿੱਤਾ। ਸਰਬੱਤ ਦਾ ਭਲਾ ਸੁਸਾਇਟੀ ਦੇ ਮੈਂਬਰ ਦਿਲਪ੍ਰੀਤ ਸਿੰਘ ਸਾਬੀ ਸਕੂਲ ਵਿੱਚ ਬੱਚੇ ਛੱਡਣ ਲਈ ਜਾ ਰਹੇ ਸਨ ਤਾਂ ਕਿ ਉਹਨਾਂ ਦੀ ਨਜ਼ਰ ਸੜਕ ਵਿਚਕਾਰ ਖੂਨ ਨਾਲ ਲੱਥਪੱਥ ਹੋਈ ਔਰਤ ਤੇ ਪਈ। ਤੁਰੰਤ ਉਸ ਨੂੰ ਕਾਰ ਦੇ ਵਿੱਚ ਪ੍ਰਬੰਧ ਕਰਕੇ ਨੇੜੇ ਦੇ ਸਿੰਗੋਵਾਲ ਸੀਐਚਸੀ ਲਿਜਾਇਆ ਗਿਆ, ਜਿੱਥੇ ਮੁੱਢਲੀ ਡਾਕਟਰੀ ਸਹਾਇਤਾ ਦੇਣ ਤੋਂ ਬਾਅਦ ਉਸ ਨੂੰ ਉਸਦੇ ਬੱਚੇ ਦੀ ਗੰਭੀਰ ਹਾਲਤ ਦੇਖਦੇ ਹੋਏ ਗੁਰਦਾਸਪੁਰ ਸਿਵਲ ਹਸਪਤਾਲ ਰੈਫਰ ਕਰ ਦਿੱਤਾ ਗਿਆ। ਸਰਬੱਤ ਦਾ ਭਲਾ ਸੁਸਾਇਟੀ ਦੇ ਮੈਂਬਰ ਹੀ ਉਸ ਨੂੰ ਗੁਰਦਾਸਪੁਰ ਹਸਪਤਾਲ ਲੈ ਕੇ ਗਏ ਅਤੇ ਹੁਣ ਜਦੋਂ ਬੱਚੇ ਨੂੰ ਅੰਮ੍ਰਿਤਸਰ ਰੈਫਰ ਕੀਤਾ ਗਿਆ ਤਾਂ ਉਸ ਨੂੰ ਅੰਮ੍ਰਿਤਸਰ ਲੈ ਜਾਣ ਦੀ ਜ਼ਿੰਮੇਵਾਰੀ ਵੀ ਸਰਬੱਤ ਦਾ ਭਲਾ ਸੁਸਾਇਟੀ ਵੱਲੋਂ ਹੀ ਕੀਤੀ ਗਈ। ਉੱਥੇ ਹੀ ਦਿਲਪ੍ਰੀਤ ਸਿੰਘ ਸਾਬੀ ਨੇ ਦੱਸਿਆ ਕਿ ਉਹਨਾਂ ਦੇ ਮੁਖੀ ਬਚਿੱਤਰ ਸਿੰਘ ਬਿੱਕਾ ਦੀ ਖਾਸ ਹਦਾਇਤ ਹੈ ਕਿ ਜਿੱਥੇ ਵੀ ਕਿਸੇ ਨੂੰ ਸਹਾਇਤਾ ਦੀ ਲੋੜ ਹੋਵੇ, ਸੰਸਥਾ ਦੇ ਮੈਂਬਰਾਂ ਵੱਲੋਂ ਕੋਈ ਕਸਰ ਨਹੀਂ ਛੱਡੀ ਜਾਣੀ ਚਾਹੀਦੀ। JDH fashion, new ਜੰਗੀ ਦੀ ਹੱਟੀ। ਇੱਥੇ lady suit, palazzo suit, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਵੀਰ ਜੀ, ਮੇਰਾ ਨਾਮ ਆ ਦਿਲਪ੍ਰੀਤ ਸਾਬੀ ਜੀ। ਮੈਂ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਸੇਵਾ ਘਰ ਵਿੱਚ ਸੇਵਾ ਕਰਦਾ ਜੀ ਅਤੇ ਸਾਨੂੰ ਤਕਰੀਬਨ 3 ਸਾਲ ਉੱਥੇ ਹੋ ਗਿਆ ਸੇਵਾ ਕਰਦੇ, ਬਚਿੱਤਰ ਸਿੰਘ, ਮੁੱਖ ਸੇਵਾਦਾਰ ਬਚਿੱਤਰ ਸਿੰਘ ਭਾਜੀ ਕੋਲ ਜੀ। ਵੀਰ ਜੀ, ਆਪਾਂ ਨਾ ਸਵੇਰੇ ਬੱਚੇ ਸਕੂਲ ਛੱਡਣ ਗਏ ਸੀ, ਸਵਾਮੀ ਵਿਵੇਕਾਨੰਦ ਸਕੂਲ, ਅਤੇ ਉੱਥੇ ਨਾ ਭਾਜੀ ਬਾਹਰ ਬਹੁਤ ਜ਼ਿਆਦਾ ਇਕੱਠ ਹੋਇਆ ਸੀ ਲੋਕਾਂ ਦਾ ਅਤੇ ਆਪਾਂ ਲਾਗੋਂ ਲੰਘ ਰਹੇ ਸੀ, ਆਪਾਂ ਵੇਖਿਆ ਅਤੇ ਇੱਕ ਭੈਣ ਸੀ ਭਾਜੀ, ਉਹਦੀ ਰੋਡ 'ਤੇ ਸਕੂਲ ਦੀ ਕੰਧ ਦੇ ਨਾਲ ਹੀ ਡਿਲੀਵਰੀ ਹੋ ਰਹੀ ਸੀ ਅਤੇ ਬਲੱਡ ਬਹੁਤ ਹੀ ਜ਼ਿਆਦਾ ਡੁੱਲਿਆ ਸੀ ਭਾਜੀ ਉੱਥੇ। ਆਪਾਂ ਉਹ ਭੈਣ ਨੂੰ ਤੁਰੰਤ ਆਪਣੀ ਗੱਡੀ ਵਿੱਚ ਬਿਠਾ ਲਿਆ ਅਤੇ ਆਪਾਂ ਉਸੇ ਟਾਈਮ ਸਿੰਗੋਵਾਲ, ਬੱਬਰੀ ਹੋਸਪਿਟਲ, ਸੋਰੀ, ਬੱਬਰੀ ਹੋਸਪਿਟਲ ਲੈ ਕੇ ਆਏ ਹਾਂ ਅਤੇ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਉਹ ਭੈਣ ਵੀ ਬਿਲਕੁਲ ਠੀਕ ਆ ਅਤੇ ਉਹ ਭੈਣ ਨੇ ਇੱਕ ਪੁੱਤ ਨੂੰ ਜਨਮ ਦਿੱਤਾ ਵਾ ਅਤੇ ਪੁੱਤ ਥੋੜ੍ਹਾ ਸੀਰੀਅਸ ਆ।
ਤੇ ਉਹਨਾਂ ਨੇ ਨਾ ਭਾਜੀ ਬੀਬੀ ਨਾਨਕੀ ਹਸਪੀਟਲ ਰੈਫਰ ਕੀਤਾ ਵਾ। ਆਪਾਂ ਐਂਬੂਲੈਂਸ ਨੂੰ ਫੋਨ ਕੀਤਾ ਵਾ, ਐਂਬੂਲੈਂਸ ਆ ਰਹੀ ਆ, ਉਹਨਾਂ ਨੂੰ ਆਪਾਂ ਬੀਬੀ ਨਾਨਕ ਹਸਪੀਟਲ ਪਹੁੰਚਾ ਰਹੇ ਹਾਂ। ਭਾਜੀ ਆ ਨਾ ਫਿਰੋਜ਼ਪੁਰ ਚਾਦਰਾਂ ਵਗੈਰਾ ਦਾ ਕੰਮ ਕਰਦੇ ਆ ਜੀ। ਆਪਾਂ ਇਹਨਾਂ ਨੂੰ ਪੁੱਛਿਆ ਤੇ ਆ ਸਵੇਰੇ ਮੋਟਰਸਾਈਕਲ ਤੇ ਹਸਪੀਟਲ ਡਾਕਟਰ ਕੋਲ ਕਿਹਦੇ ਹਸਪੀਟਲ ਲੈ ਕੇ ਗਏ ਸੀ। ਆਪਾਂ ਉਹਨਾਂ ਨੂੰ ਪੁੱਛਿਆ ਵਾ ਤੇ ਉਹ ਕਹਿੰਦੇ ਵੀ ਸਾਨੂੰ ਡਾਕਟਰ ਕਹਿੰਦੇ ਵੀ ਅੱਜ ਹੀ ਡਿਲੀਵਰੀ ਹੋਣੀ ਹੈ ਇਹਦੀ, ਤੇ ਆ ਆਪਣੀ ਮਰਜ਼ੀ ਨਾਲ ਸ਼ਾਇਦ ਆਪਣੇ ਘਰ ਲਿਆ ਕੇ ਆਉਂਦੇ ਪਏ ਸੀ ਤੇ ਉੱਥੇ ਰੋਡ ਦੇ ਉੱਪਰ ਹੀ ਭਾਈ ਇਹਨਾਂ ਦੇ ਉੱਥੇ ਹਾਲਾਤ ਬਹੁਤ ਜ਼ਿਆਦਾ ਮਾੜੇ ਸੀ। ਆਪਾਂ ਉਸੇ ਟਾਈਮ ਇਹਨੂੰ ਗੱਡੀ ਵਿੱਚ ਬਿਠਾ ਲਿਆ ਤੇ ਆਪਾਂ ਇੱਥੇ ਲੈ ਕੇ ਆਏ। ਭਾਈ ਆਹ ਜਿਹੜੀ ਸਾਰੀ ਘਟਨਾ ਵਾ ਦੀਨਾਨਗਰ ਬੱਸ ਸਟੈਂਡ ਦੇ ਬੈਕ ਸਾਈਡ ਸਵਾਮੀ ਵਿਵੇਕਾਨੰਦ ਸਕੂਲ ਦੇ ਪਿੱਛੇ ਭਾਜੀ ਇੱਥੇ ਉਹ ਆ ਸਾਰੀ ਘਟਨਾ ਹੋਈ ਹੈ ਜੀ।
ਕੰਨੀ ਨਾਮ ਹੈ ਮੇਰਾ ਜੀ। ਤੇ ਅਸੀਂ ਉਹ ਨਾ ਵਜਨ ਚੱਕ ਲਿਆ ਸੀਗਾ ਜ਼ਿਆਦਾ, ਤੇ ਉਹਦੇ ਕਰਕੇ ਅਸੀਂ ਨਰਸ ਸਾਡੇ ਬੋਲ ਪਏ ਸੀ ਇੱਦਾਂ ਹੀ ਆਪਣੇ 'ਚ ਬੋਲ ਪਏ ਸੀ, ਤੇ ਉਹਦੇ ਕਰਕੇ ਨਾ ਸਮਾਨ ਚੱਕ ਕੇ ਉਧਰਲੇ ਬੰਨੇ ਝੁੱਗੀ ਲਾ ਪਏ ਸੀ। ਤੇ ਉਹਦੇ ਝੁੱਗੀ ਦਾ ਸਮਾਨ ਚੱਕ ਲਿਆਂਦਾ ਸੀ ਉਹਨੇ ਵਜਨ ਸਿਰ ਤੇ, ਉਹਦੇ ਕਰਕੇ ਉਹਦੇ ਦਰਦ ਹੋਣ ਲੱਗ ਪਈ ਸੀ। ਤੇ ਸਵੇਰੇ ਸੁਬਾਹ ਲੈ ਗਏ ਉਹਨੂੰ ਨਰਸ ਤੇ, ਤੇ ਉਹਨੇ ਕਹਿੰਦਾ ਕੇਸ ਹੋ ਜਾਣਾ ਕਹਿੰਦੇ ਨਾਲ, ਕਹਿੰਦੇ ਇਹਨੂੰ ਲੈ ਜਾਓ ਹਸਪੀਟਲ।
ਫਿਰ?
ਤੇ ਫਿਰ ਰਾਹ ਦੇ ਵਿੱਚ ਹੀ ਹੋ ਗਿਆ ਕੇਸ ਰਸਤੇ 'ਚ ਹੀ।
ਕਿੱਥੇ ਕਰਕੇ?
ਉਹ ਆਪਣੇ ਦੀਨਾ ਨਗਰ ਨਹੀਂ ਮੰਦਰ ਹੈ ਜਿੱਥੇ ਅੱਡਾ ਬੱਸ ਸਟੈਂਡ ਹੈ, ਬੱਸ ਸਟੈਂਡ ਦੀ ਜਿਹੜੀ ਗਲੀ ਹੈ ਮੰਦਰ ਵਾਲੀ, ਉੱਥੇ ਕਰ। ਸਰਦਾਰ ਜੀ ਲੈ ਕੇ ਆਏ ਸਾਨੂੰ ਬਾਹਰ, ਉਹ ਗੱਡੀ ਵਾਲੇ ਸਰਦਾਰ ਨਹੀਂ ਪੱਗਾਂ ਵਾਲੇ, ਉਹ ਲੈ ਕੇ ਆਏ ਵਿਚਾਰੇ, ਉਹਨਾਂ ਨੇ ਚੱਕਿਆ ਸੀ, ਉਹਨਾਂ ਨੇ ਹੈਲਪ ਕੀਤੀ ਸਾਡੀ। ਮੋਟਰਸਾਈਕਲ ਤੇ ਸੀਗੇ। ਤੇ ਮੋਟਰਸਾਈਕਲ ਤੇ ਫਿਰ ਰਾਹ 'ਚ ਹੀ ਹੋ ਗਿਆ ਕੇਸ। ਚਾਦਰਾਂ ਚੁਦਰਾਂ ਦਾ ਕੰਮ ਕਰਨ ਆਏ ਸੀ ਇੱਥੇ। ਤੇ ਇੱਥੇ ਅਸੀਂ ਫਿਰ ਰਹਿਣ ਲੱਗ ਪਏ ਸੀ।